ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਜਗਜੀਤਪੁਰਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ, ਠੀਕ ਹੈ ਜੀ। ਬਾਈ ਕੋਲ ਤਿੰਨ ਨਗ ਪਕਾਊ ਆ ਜੀ, ਠੀਕ ਹੈ ਜੀ। ਇੱਕ ਆ ਟੌਪ ਦੀ ਮੱਝ ਆ, ਠੀਕ ਹੈ, ਇਹ ਵੀ ਪਕਾਊ ਆ ਜੀ। ਜੇ ਕਿਸੇ ਬਾਈ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਜੀ ਜਾਣਕਾਰੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਦੱਸੋ ਜੀ ਆਪਣਾ।
ਕੁਲਵਿੰਦਰ ਸਿੰਘ।
ਪਿੰਡ?
ਪਿੰਡ ਜਗਜੀਤਪੁਰਾ ਬਾਈ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਜੀ? ਠੀਕ ਹੈ ਜੀ। ਹਾਂਜੀ ਬਾਈ, ਅੱਜ ਆਪਣੇ ਕੋਲ ਕਿੰਨੇ ਜਾਨਵਰ ਪਕਾਊ ਆ ਜੀ, ਮੱਝਾਂ?
ਜਾਨਵਰ ਤਿੰਨ ਵਿਕਾਊ ਆ ਬਾਈ, ਇੱਕ ਗਾਂ ਗੀ, ਇੱਕ ਮੈਂਹ ਆ ਗਈ 2 ਮਹੀਨੇ ਸੂਏ, ਇੱਕ ਸੂਣ ਵਾਲੀ ਮੱਝ ਹੈ।
ਹਾਂਜੀ, ਠੀਕ ਹੈ ਜੀ। ਹਾਂਜੀ ਬਾਈ, ਗਾਂ ਦੀ ਦੱਸੋ ਜੀ ਜਾਣਕਾਰੀ ਕਿੰਨੇ?
ਗਾਂ ਬਾਈ ਦੂਜੇ ਸੂਏ ਵੈੜ ਆ ਗਈ, 3-4 ਦਿਨ ਲਊਗੀ ਹੁਣ ਇਹ।
ਹਾਂਜੀ, ਠੀਕ ਹੈ ਜੀ,
ਹਾਂ, ਠੰਡੀ ਸੀਲ ਇੰਨੀ ਆ ਕਰਮਾਂ ਜਾਣੀ ਲੈ।
ਠੀਕ ਹੈ ਜੀ, ਜਿਵੇਂ ਮਰਜ਼ੀ ਬੈਠ ਜਾਓ। ਤੇ ਸੂਆ ਕਿਵੇਂ ਬਾਈ ਇਹ?
ਹਾਂ, ਜਿਵੇਂ ਮਰਜ਼ੀ। ਸੂਆ ਦੂਜਾ ਗਾ।
ਸੂਆ ਦੂਜਾ।
ਹਾਂ, ਤੇ ਪਿਛਲੇ ਸੂਏ ਦੁੱਧ ਇਹਨੇ 16-17 ਕਿਲੋ ਦਿੱਤਾ ਬਾਈ, 20 ਕਿਲੋ ਦੇਊਗੀ ਲੈ, ਚਾਹੇ ਮਗਰ ਦੀ ਬਹਿ ਜਾ, ਐ ਨਹੀਂ ਬੈਠ ਕਿਸੇ ਨੂੰ।
ਤੇ ਪਿਛਲੇ ਸੂਏ ਦੁੱਧ? ਠੀਕ ਹੈ ਜੀ, ਠੀਕ ਹੈ ਜੀ। ਲਓ ਭਰਾ,
ਹਾਂ, ਕਿਸੇ ਪਾਸੇ ਦੀ ਬਹਿ ਜਾ, ਦੂਜੇ ਪਾਸੇ ਦੀ ਬਹਿ ਜਾ।
ਠੀਕ ਹੈ ਜੀ,
ਹਾਂ, ਠੰਡੀ ਸੀਲ ਵੈੜ ਆ ਗਈ।
ਠੀਕ ਹੈ ਜੀ। ਤੇ ਰੇਟ ਭਰਾ ਜਾਇਜ਼ ਇਹਦਾ?
ਰੇਟ ਬਾਈ ਫੋਨ ਤੇ ਕਰਾਂਗੇ।
ਠੀਕ ਹੈ ਜੀ।
ਹਾਂ, ਜਾਇਜ਼ ਰੇਟ ਜਾਇਜ਼ ਹੀ ਹੋਊਗਾ।
5-4 ਦਿਨ ਪਏ ਆ ਨਾ ਹਲੇ, ਕੱਚੀ ਹੈ।
ਹਾਂ, 5-4 ਦਿਨ ਪਏ ਆ।
ਤੋੜ ਦੋ ਭਰਾ, ਤੋੜ ਦੋ।
ਤਾਂ
ਲਓ ਭਰਾ, ਅੰਦਰ ਹੀ ਤੋੜ ਦੇ ਬਾਈ ਇਧਰ ਨੂੰ।
ਹਾਂ, ਅੰਦਰ ਹੀ।
ਲਓ ਭਰਾ, ਤੋਰਾ ਤਾਰਾ ਦੇਖ ਸਕਦੇ ਹੋ। ਬਾਈ ਜੀ ਨਾਲ ਜਰੂਰ ਕਨੈਕਟ ਕਰੋ। ਪਿੰਡ ਹੈਗਾ ਜਗਜੀਤਪੁਰਾ ਤੇ ਜ਼ਿਲ੍ਹਾ ਇਹਨੂੰ ਪੈ ਜਾਂਦਾ ਜੀ ਬਰਨਾਲਾ ਭਰਾ।
ਲੇਵਾ ਲੂਵਾ ਸਮਾਰ ਕੇ ਦਿਖਾ ਦੇ ਪੈਣਾ।
ਲਓ ਜੀ, ਲੇਵਾ ਤਾਂ ਦੇਖ ਹੀ ਰਹੇ ਅੰਦਾਜ਼ਾ। ਲਓ ਜੀ, ਚੈੱਕ ਕਰ ਸਕਦੇ ਹੋ ਭਰਾ। ਠੀਕ ਹੈ ਜੀ, ਸਾਈਡਾਂ ਚੈੱਕ ਕਰ ਸਕਦੇ ਹੋ।
ਹਜੇ ਲੇਵਾ ਹੋਰ ਬਣਾਊ ਬਾਈ, ਹਜੇ 2-4 ਦਿਨ ਲਾਊਗੀ, ਲੇਵਾ ਹੋਰ ਕੱਢੂਗੀ।
ਹਾਂਜੀ, ਥਣ ਥੁਣ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਲਓ ਭਰਾ, ਚੈੱਕ ਕਰ ਸਕਦੇ ਹੋ। ਠੀਕ ਹੈ ਜੀ, ਤੋਰਾ। ਬਾਈ ਜੀ ਨਾਲ ਜਰੂਰ ਕਨੈਕਟ ਕਰੋ ਭਰਾ। ਲੇਵੇ ਤੋਂ ਅੰਦਾਜ਼ਾ ਭਰਾ ਲਾ ਹੀ ਸਕਦੇ ਹੋ ਤੁਸੀਂ। ਠੀਕ ਹੈ ਜੀ। ਦੁੱਧ ਦਾ ਲਓ ਜੀ, ਲੇਵਾ ਲੂਵਾ ਬਹੁਤ ਘੈਂਟ ਆ, ਬਹੁਤ ਸੋਹਣਾ। ਬਾਕੀ ਢਿੱਲਾਂ ਢੁੱਲਾਂ ਪਈਆਂ ਜੀ ਹਲੇ। ਠੀਕ ਹੈ ਜੀ ਬਾਈ। ਹਾਂਜੀ ਬਾਈ, ਦੂਜੀ ਮੱਝ ਦੀ ਜਾਣਕਾਰੀ ਦਿਓ ਜੀ।
ਮੱਝ ਹੈਗੀ ਆ ਬਾਈ ਤੀਜਾ ਸੂਆ, ਇੱਕ ਸਿੰਗ ਥੋੜਾ ਜਿਹਾ ਟੁੱਟਿਆ ਹੋਇਆ ਹੈਗਾ, ਦਿਖਾ ਦੇ ਬਾਂਗ ਨੂੰ ਆਪਾਂ।
ਠੀਕ ਹੈ ਜੀ। ਹਾਂਜੀ ਹਾਂਜੀ, ਠੀਕ ਹੈ ਜੀ,
ਤੇ ਮੱਝ ਥੱਲੇ ਹੈਗਾ 2 ਮਹੀਨਿਆਂ ਦੀ ਸੂਈ ਹੋਈ ਆ ਬਾਈ ਇਹ।
ਠੀਕ ਹੈ ਜੀ।
9 ਕਿਲੋ ਦੁੱਧ ਆ, ਚਾਹੇ ਆਪਦਾ ਅਗਲਾ ਲੀਟਰ ਲਿਆ ਕੇ 9 ਕਿਲੋ ਹੀ ਨਿਕਲੂਗਾ, ਗਲਤ ਨਹੀਂ ਹੋਊ, 8.5 ਨਹੀਂ ਰਹਿੰਦਾ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਤੇ ਰੇਟ ਭਰਾ ਜਾਇਜ਼ ਇਹਦਾ?
ਰੇਟ ਇਹਦਾ ਜਾਇਜ਼ ਆ ਬਾਈ, ਵੇਚਣ ਵਾਲਾ 65,000 ਰੁਪਈਆ, ਆਪਾਂ 64,000 ਦੀ ਜਮਾਂ ਹਾਂ ਨਾ ਜੀ, 1000 ਰੁਪਈਆ ਛੋੜ ਹੋਊ।
ਹਾਂਜੀ, ਠੀਕ ਹੈ ਜੀ,
ਐਵੇਂ ਕਿਸੇ ਨੇ ਫੋਨ ਲਾਉਣਾ ਲਾਵੇ, ਨਹੀਂ ਨਾ ਲਾਵੇ, ਜਾਇਜ਼ ਰੇਟ ਆਊ।
ਠੀਕ ਹੈ ਜੀ। ਬਸ ਜਮਾ ਇਹ ਖੱਚੀ ਲਿਖੀ ਤੇ ਪੱਕੀ।
ਹਾਂ, 64,000 ਦੀ ਜਮਾਂ।
ਤੇ ਬੱਚਾ ਭਰਾ ਇਹਦਾ ਕੀ ਹੈ ਜੀ ਇਹ?
ਬੱਚਾ ਆ ਸੀ ਬਾਈ, ਕੱਟਾ ਗਾ ਬਾਈ।
ਕੱਟਾ ਭਰਾ ਬੱਚਾ। ਲੋ ਭਰਾ, ਦੇਖ ਸਕਦੇ ਬਾਈ ਨੇ ਜਮਾ ਰੇਟ ਸਹੀ ਦੱਸਤਾ।
ਹਾਂ, ਮੈਂ ਤੋੜ ਦੇਣਾ।
ਸਿੰਗਾਂ ਦੀ ਜ਼ਰੂਰ ਖੁੱਲੀ ਆ। ਦੁੱਧ ਕਰਮ ਵਾਲੀ ਹੇਠਾਂ ਬਹੁਤ ਬਾਈ ਕਹਿੰਦਾ 9 ਕਿਲੋ।
9 ਕਿਲੋ ਦੁੱਧ ਆ ਬਾਈ, 9 ਕਿਲੋ ਵਾਲੀ ਅੱਜ ਕੋਈ ਨਹੀਂ ਦਿੰਦਾ, ਚਾਹੇ 2 ਡੰਗ ਚ 3 ਡੰਗ ਚੋ ਕੇ ਲੈ ਕੇ ਜਾਵੇ, ਆਪਾਂ ਨੂੰ ਇਹ ਨਹੀਂ ਹੈਗਾ ਵੀ ਧਾਰਾਂ ਤੇ ਲੈ ਕੇ ਜਾਵੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਹਾਂ ਹਾਂ,
ਲੋ ਭਰਾ, ਬੰਨ ਦੋ, ਬੰਨ ਦੋ ਵੀਰੇ, ਬੰਨ ਦੋ। ਠੀਕ ਹੈ ਜੀ। ਲਓ ਜੀ, ਕਿਉਂਕਿ ਠੰਡ ਆ ਥੋੜ੍ਹਾ ਜਿਹਾ, ਤੁਹਾਨੂੰ ਪਤਾ ਹੀ ਆ, ਕਿਉਂ ਗਾਂ ਵੀ ਨੀ ਨਵਾਈ ਤੇ ਕਿਉਂ ਠੰਡ ਦਾ ਕਰਕੇ ਨਵਾਈ ਵੀ ਨਹੀਂ ਜਾਂਦੀ।
ਠੰਡ ਦਾ ਕਰਕੇ ਨਵਾਉਣ ਵਾਲਾ ਤਾਂ ਹੁਣ ਬਾਈ।
ਹਾਂਜੀ ਹਾਂਜੀ, ਬਿਮਾਰ ਹੋਣ ਦਾ ਡਰ ਰਹਿੰਦਾ, ਖਤਰਾ ਰਹਿੰਦਾ। ਤੇ ਬਾਈ ਜੀ ਨਾਲ ਜ਼ਰੂਰ ਕਨੈਕਟ ਕਰੋ ਭਰਾ ਬਾਈ ਜੀ ਨੇ।
ਠੰਡੀ ਸੀਲਾ ਬੱਚੇ ਤੇ ਮਿਲਦੀ ਆ।
ਠੀਕ ਹੈ ਜੀ, ਠੀਕ। ਹਾਂਜੀ ਬਾਈ, ਤੀਜੀ ਦੀ ਦੱਸੋ ਜੀ ਜਾਣਕਾਰੀ।
ਤੀਜੀ ਬਾਈ ਸੂਣ ਵਾਲੀ ਮੈਂ ਆ ਗਈ।
ਹਾਂਜੀ।
ਇਹਦਾ ਵੀ ਤੀਜਾ ਸੂਆ ਗਾ ਮੈਂ ਇਹਦਾ।
ਤੀਜਾ ਸੂਆ।
ਹਾਂ।
ਤੇ ਦਿਨ?
ਦਿਨ ਇਹ ਲੈ ਜੂਗੀ ਕਰਮ ਵਾਲੀ ਸੀ 7 ਦਿਨ ਲੈ ਜੂ ਹਜੇ।
ਤੇ ਰੇਟ?
ਰੇਟ ਇਹਦਾ ਫੋਨ ਤੇ ਕਰਾਂਗੇ ਬਾਈ।
ਤੇ ਦੁੱਧ ਪਿਛਲੇ ਸੂਏ?
ਦੁੱਧ ਇਹਦਾ ਪਿਛਲੇ ਸੂਏ 14 ਕਿਲੋ ਦੀ ਗਾਰੰਟੀ ਹੈ, 14 15 ਕਿਲੋ ਦੀ।
14 15 ਲੀਟਰ ਦੀ।
14 15 ਕਿਲੋ ਦੁੱਧ ਤਾਂ ਮੈਂ ਇਹਨੂੰ ਕੋਈ ਬਾਹਲਾ ਨਹੀਂ, ਝੋਲੀ ਬਹੁਤ ਆ ਮੈਂ ਇਹਦੀ।
ਠੀਕ ਹੈ ਜੀ। 14 15 ਲੀਟਰ ਪਿਛਲੇ ਸੂਏ ਦਿੱਤਾ ਕਰਮਾਂ ਵਾਲੀ ਨੇ। ਲੇਵੇ ਤੋਂ ਅੰਦਾਜ਼ਾ ਭਰਾ ਤੁਸੀਂ ਲਾ ਸਕਦੇ ਹੋ। ਲਓ ਜੀ, ਠੀਕ ਹੈ ਜੀ। ਲੈ ਚਲੋ ਜੀ ਭਰਾ, ਮੜਿਆ ਹੋਊਗਾ ਹੁਣ ਮੈਂ ਲੇਵਾ ਦਿਖਾ ਦਾਂ। ਹਾਲੇ ਦਿਨ ਬਾਈ ਕਹਿੰਦਾ ਬਾਕੀ ਆ, ਢਿੱਲਾ ਢੁੱਲਾ ਤੁਹਾਡੇ ਸਾਹਮਣੇ ਦੀਂਦੀ ਆ ਭਰਾ, ਠੀਕ ਹੈ ਨਾ। ਲਓ ਜੀ, ਤੋਰਾ ਤੁਸੀਂ ਚੈੱਕ ਕਰ ਸਕਦੇ ਹੋ ਭਰਾ, ਚੰਗੀ ਪਲੀ ਪਲੋਸੀ ਆ। ਠੀਕ ਹੈ ਜੀ। ਲਓ ਜੀ, ਪਿੰਡ ਜਗਜੀਤਪੁਰਾ ਤੇ ਜ਼ਿਲ੍ਹਾ ਨੂੰ ਪੈਂਦਾ ਬਰਨਾਲਾ। ਠੀਕ ਹੈ ਜੀ। ਹਾਂਜੀ ਬਾਈ, ਰੇਟ ਦੱਸ ਦਿਓ ਜੀ ਇਹਦਾ।
ਰੇਟ ਬਾਈ ਫੋਨ ਤੇ ਕਰਾਂਗੇ ਇਹਦਾ।
ਠੀਕ ਹੈ ਜੀ।
ਇਹ ਆਇਆ ਯਾਰ ਬਾਈ, ਕੋਈ ਯਾਰ ਵੇਚਣ ਵਾਲਾ ਲੈ ਜਾਂਦਾ ਫਿਰ ਇਤਰਾਜ਼ ਜਾ ਕਰੀ ਜਾਂਦੇ ਯਾਰ ਤੇਰਾ ਰੇਟ ਹੋ ਗਿਆ ਹੈ।
ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ, ਠੀਕ।
ਹਾਂ।
ਲਓ ਜੀ, ਸਿੰਗ ਜ਼ਰੂਰ ਤੁਹਾਡੇ ਸਾਹਮਣੇ ਆ।
ਹਾਂ।
ਠੀਕ ਹੈ ਜੀ, ਦੇਖ ਲਓ ਕਿਹੋ ਜਿਹਾ ਹੈਗਾ ਫੇਸ ਕੁਆਲਿਟੀ।
ਹੁਣ ਠੰਡੀ ਸੀਲ ਆ, ਮੈਂ ਵੀ ਆਏ ਬਹਿ ਜਾ ਚਾਹੇ।
ਠੀਕ ਹੈ ਜੀ।
ਲੈ।
ਲਓ ਜੀ।
ਆਏ ਨਹੀਂ ਹੈਗਾ ਵੀ ਗਾਂਗਾ ਵਰਗੀ ਹੈਗੀ।
ਠੀਕ ਹੈ ਜੀ, ਠੀਕ ਹੈ ਜੀ। ਲਓ ਜੀ, ਥੋੜਾ ਜਿਹਾ ਡਰਦੀ ਆ ਪੱਗ ਦੀ ਤੋਂ। ਬਾਈ ਜੀ ਨਾਲ ਜ਼ਰੂਰ ਕਨੈਕਟ ਕਰੋ, ਬਾਈ ਕੋਲ ਤਿੰਨ ਨਗ ਪਕਾਊਗਾ ਭਰਾ। ਠੀਕ ਹੈ ਜੀ। ਮਿਲਦੇ ਆ ਕਿਸੇ ਨਵੀਂ ਵੀਡੀਓ 'ਚ। Okay, bye.